ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਲਗਾਤਾਰ 4 ਦਿਨਾਂ ਤੋਂ ਚੱਲੀਆਂ ਆ ਰਹੀਆਂ ਕਿਆਸਰਾਈਆਂ ਉੱਪਰ ਆਖਰ ਵਿਰਾਮ ਲੱਗ ਹੀ ਗਿਆ। ਪੱਕੇ ਸੂਤਰਾਂ ਦੇ ਹਵਾਲੇ ਤੋਂ ਚੀਫ ਮਿਨਿਸਟਰ ਦੇ ਲਿਵਰ ਖਤਮ ਹੋਣ ਦਾ ਦਾਅਵਾ ਕਰਨ ਵਾਲੇ ਮਜੀਠੀਆ ਸਾਹਿਬ ਚੁੱਪ ਨੇ। ਇੱਕ ਹੋਰ ਵੱਡੇ ਸ਼ੁਭਚਿੰਤਕ ਸੁਖਪਾਲ ਖਹਿਰਾ, ਉਹਨਾਂ ਨੇ ਹਸਪਤਾਲ ਦੇ ਵਿੱਚ ਦਾਖਲ ਹੋਣ ਨੂੰ ਵੀ ਕੇਜਰੀਵਾਲ ਦੀ ਇੱਕ ਡੂੰਘੀ ਸਾਜ਼ਿਸ਼ ਕਰਾਰ ਦਿੱਤਾ। ਭਗਵੰਤ ਮਾਨ ਨੂੰ ਵੀ ਮੇਰੇ ਵਾਂਗੂ ਹੀ ਲਾਂਭੇ ਕੀਤਾ ਜਾ ਰਿਹਾ ਹੈ, ਇਹ ਦੋਸ਼ ਲਗਾਏ। ਇਸ ਔਖੀ ਘੜੀ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਭਗਵੰਤ ਮਾਨ ਦੇ ਨਾਲ ਖੜ੍ਹੇ ਹਾਂ ਇੱਕ ਪੰਜਾਬੀ ਹੋਣ ਦੇ ਨਾਤੇ। ਬਿਮਾਰੀ ਦੇ ਵਿੱਚ ਨਾਲ ਨਹੀਂ ਹੈਗੇ, ਦਿਲੋਂ ਸਿਹਤਯਾਬ ਹੋਣ ਦੀ ਦੁਆ ਜਾਂ ਕੋਈ ਅਰਦਾਸ ਨਹੀਂ ਕਰ ਰਿਹਾ, ਪਰ ਚੀਫ ਮਿਨਿਸਟਰ ਦੀ ਕੁਰਸੀ ਤੋਂ ਉਤਾਰਨ ਦੀਆਂ ਸਾਜ਼ਿਸ਼ਾਂ, ਉਸ ਕਰਕੇ ਹਮਦਰਦੀ ਜਤਾਉਣ ਵਾਲਿਆਂ ਦੀ ਜਿਹੜੀ ਹੈ ਉਹ ਕਤਾਰ ਲੰਬੀ ਹੁੰਦੀ ਹੈ। ਕਿਹੋ ਜਿਹਾ ਕਿਰਦਾਰ ਹੈ ਸਾਡੇ ਨੇਤਾਵਾਂ ਦਾ, ਸਾਡੇ ਪੱਤਰਕਾਰਾਂ ਦਾ ਜਾਂ ਆਮ ਲੋਕਾਂ ਦਾ, ਜੋ ਸ਼ਾਇਦ ਪਸੰਦ ਨਹੀਂ ਕਰਦੇ ਹੋਣਗੇ ਇਸ ਲੀਡਰਸ਼ਿਪ ਨੂੰ, ਲੇਕਿਨ ਪਸੰਦ ਨਾਪਸੰਦ ਹੋਣਾ ਇੱਕ ਅਲੱਗ ਗੱਲ ਹੈ। ਆਪਸ ਦੇ ਵਿੱਚ ਇੱਕ ਦੂਜੇ ਨਾਲ ਦੁਸ਼ਮਣੀਆਂ, ਕਿਹੜਾ ਸਿਆਸੀ ਹੋਰ ਚੀਜ਼ਾਂ ਹੋ ਸਕਦੀਆਂ ਨੇ, ਪਰ ਕਿਸੇ ਬਿਮਾਰ ਬੰਦੇ ਨੂੰ ਹਸਪਤਾਲ ਦੇ ਵਿੱਚ ਜੋ ਦਾਖਲ ਹੈ, ਉਸ ਨੂੰ ਮਜ਼ਾਕ ਦਾ ਪਾਤਰ ਬਣਾਉਣਾ ਜਾਂ ਉਸ ਦੀ ਬਿਮਾਰੀ ਦੀਆਂ ਅਟਕਲਾਂ ਲਾ ਕੇ ਸਵਾਦ ਲੈਣਾ, ਚਟਕਾਰੇ ਲੈਣੇ, ਇਹ ਤਾਂ ਪੰਜਾਬੀ ਸੁਭਾਅ ਦੇ ਵਿੱਚ ਸ਼ਾਇਦ ਕਿਤੇ ਵੀ ਨਹੀਂ ਮਿਲਦਾ, ਲੇਕਿਨ ਅਸੀਂ ਦੇਖ ਰਹੇ ਹਾਂ ਇਹ ਸਭ ਕੁਝ ਹੁੰਦਾ। ਡਾਕਟਰ ਆਰ.ਕੇ. ਜਸਵਾਲ ਨੇ, Director and Head of the Department of Cardiology, Fortis Hospital, Mohali, ਉਹਨਾਂ ਵੱਲੋਂ ਇੱਕ ਬੁਲੇਟਿਨ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਸੀਐਮ ਸਾਹਿਬ ਜਿਹੜੇ ਨੇ, Chief Minister has been diagnosed with laptospirosis। ਇਹ ਬਿਮਾਰੀ ਦਾ ਨਾਮ ਹੈ ਜਿਹੜੀ ਲੱਭੀ ਹੈ, ਜਿਹੜੀ ਡਾਕਟਰਾਂ ਨੇ ਕਨਫਰਮ ਕੀਤਾ ਹੈ ਕਿ ਜਿਸ ਨਾਲ ਚੀਫ ਮਿਨਿਸਟਰ ਸਾਹਿਬ ਗ੍ਰਸਤ ਨੇ, ਲੈਪਟੋਸਪਾਇਰੋਸਿਸ। ਉਹਨਾਂ ਨੂੰ ਉਹ ਕਹਿੰਦੇ ਨੇ ਕਿ ਐਪਰੋਪ੍ਰੀਏਟ ਐਂਟੀਬਾਇਓਟਿਕਸ ਦੇਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਇਸ ਦਵਾਈ ਦਾ ਜੋ ਬਿਮਾਰੀ ਦਾ ਜੋ ਇਲਾਜ ਹੈ, ਉਸ ਲਈ ਜੋ ਦਵਾਈਆਂ ਨੇ, ਐਂਟੀਬਾਇਓਟਿਕਸ ਨੇ, ਉਹਨਾਂ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਇਸ ਦੇ ਨਾਲ ਨਾਲ ਜਿਹੜੀ ਪਲਮੋਨਰੀ ਆਰਟਰੀ ਸੀਗੀ, ਉਹਦਾ ਪ੍ਰੈਸ਼ਰ ਨਹੀਂ ਬਣ ਰਿਹਾ ਸੀ ਜਾਂ ਪ੍ਰੈਸ਼ਰ ਫਲਕਚੁਏਟ ਕਰ ਰਿਹਾ ਸੀ, ਉਸ ਦਾ ਜੋ ਇਲਾਜ ਚੱਲ ਰਿਹਾ ਹੈ, ਉਹ ਕਹਿੰਦੇ ਨੇ ਸੀਐਮ ਸਾਹਿਬ ਉਹਦੇ ਵਾਸਤੇ ਵੀ ਚੰਗੀ ਤਰ੍ਹਾਂ ਰਿਸਪੌਂਡ ਕਰ ਰਹੇ ਨੇ। ਇਹਦਾ ਮਤਲਬ ਉਹਦਾ ਇਲਾਜ ਵੀ ਸਹੀ ਚੱਲ ਰਿਹਾ ਹੈ, ਕਾਮਯਾਬ ਤਰੀਕੇ ਨਾਲ ਚੱਲ ਰਿਹਾ ਹੈ।
ਜੋ ਉਹਨਾਂ ਨੇ ਬੁਲੇਟਿਨ ਦੇ ਵਿੱਚ ਕਿਹਾ, ਉਹ ਮੈਂ ਤੁਹਾਨੂੰ ਸੁਣਾ ਦਿੰਦਾ ਹਾਂ। ਉਹਨਾਂ ਨੇ ਕਿਹਾ ਕਿ "At present all vitals of the CM are completely stable." ਇਸ ਟਾਈਮ ਜਿਹੜੇ ਵੀ ਵਾਈਟਲ ਪੈਰਾਮੀਟਰ ਹੁੰਦੇ ਨੇ, ਜੋ ਜੋ ਵੀ ਜ਼ਰੂਰੀ ਮਾਪਦੰਡ ਹੁੰਦੇ ਨੇ, ਉਹ ਸਾਰੇ ਉਹਨਾਂ ਦੇ ਸਟੇਬਲ ਚੱਲ ਰਹੇ ਨੇ, ਕਿਤੇ ਵੀ ਖਤਰੇ ਵਾਲੀ ਕੋਈ ਗੱਲ ਨਹੀਂ ਹੈ। "As suspected at the time of admission for tropical fever, his blood test for leptospirosis has come back positive." ਉਹ ਕਹਿੰਦੇ ਜਦੋਂ ਉਹ ਦਾਖਲ ਹੋਏ ਸੀਗੇ, ਉਦੋਂ ਹੀ ਸਾਨੂੰ ਜੋ ਬੁਖਾਰ ਦਾ ਸ਼ੱਕ ਸੀ, ਉਹਦੇ ਕਰਕੇ ਜੋ ਅਸੀਂ ਬਲੱਡ ਟੈਸਟ ਕੀਤੇ ਸੀਗੇ, ਉਹ ਬਲੱਡ ਟੈਸਟ ਜਿਹੜੇ ਨੇ ਉਹ ਲੈਪਟੋਸਪਾਇਰੋਸਿਸ ਵਾਸਤੇ ਪੋਜ਼ਿਟਿਵ ਆ ਗਏ ਨੇ। ਮਤਲਬ ਉਸ ਟੈਸਟਾਂ ਦੇ ਵਿੱਚ ਪੋਜ਼ਿਟਿਵ ਆ ਗਿਆ ਕਿ ਉਹਨਾਂ ਨੂੰ ਇਹੀ ਬਿਮਾਰੀ ਹੈ। ਸਾਨੂੰ ਸ਼ੁਰੂ ਤੋਂ ਹੀ ਇਸ ਚੀਜ਼ ਦਾ ਸ਼ੱਕ ਸੀ ਜਦੋਂ ਅਸੀਂ ਬੁਖਾਰ ਵਾਸਤੇ ਉਹਨਾਂ ਨੂੰ ਦਾਖਲ ਕੀਤਾ ਸੀਗਾ। "All clinical features and pathological tests have shown satisfactory improvement." ਜੋ ਜੋ ਵੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਮਾਪਦੰਡ ਨੇ, ਪੈਥੋਲੋਜੀਕਲ ਟੈਸਟ ਹੁੰਦੇ ਨੇ, ਜੋ ਜੋ ਕਲੀਨਿਕਲ ਪ੍ਰੋਸੀਜਰ ਹੁੰਦੇ ਨੇ, ਉਹ ਸਾਰੇ ਜੋ ਵੀ ਡਾਕਟਰਸ ਕਰ ਰਹੇ ਨੇ, ਉਹ ਉਹਨਾਂ ਦੇ ਮੁਤਾਬਿਕ ਬਿਲਕੁਲ ਸੰਤੋਸ਼ਜਨਕ ਨੇ, ਸੈਟੀਸਫੈਕਟਰੀ ਨੇ, ਕੋਈ ਖਤਰੇ ਵਾਲੀ ਜਾਂ ਘਬਰਾਉਣ ਦੀ ਗੱਲ ਨਹੀਂ ਹੈ। ਸੀਐਮ ਦੇ ਨੇੜਲੇ ਸੂਤਰਾਂ ਨੇ ਕਿਹਾ ਹੈ ਇਹ ਕਿ ਸ਼ਾਇਦ ਅੱਜ ਐਤਵਾਰ ਨੂੰ ਵੀ ਉਹਨਾਂ ਨੂੰ ਡਿਸਚਾਰਜ ਹੋਣ ਦੀ ਜਾਂ ਛੁੱਟੀ ਮਿਲਣ ਦੀ ਹਜੇ ਆਸ ਨਹੀਂ ਹੈ। ਹੋ ਸਕਦਾ ਹੈ ਐਤਵਾਰ ਦਾ ਪੂਰਾ ਦਿਨ ਵੀ ਚੀਫ ਮਿਨਿਸਟਰ ਸਾਹਿਬ ਹਸਪੀਟਲ ਦੇ ਵਿੱਚ ਹੀ ਐਡਮਿਟ ਰਹਿਣ, ਫੋਰਟਿਸ ਹਸਪੀਟਲ ਦੇ ਵਿੱਚ। ਹੁਣ ਇਹ ਬਿਮਾਰੀ ਕੀ ਹੁੰਦੀ ਹੈ, ਕਿਵੇਂ ਫੈਲਦੀ ਹੈ, ਇਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਸ ਬਾਰੇ ਵੀ ਕਾਫੀ ਕੁਝ ਊਲ ਜਲੂਲ ਫੈਲਾਇਆ ਜਾ ਰਿਹਾ ਹੈ। ਜੋ ਪਿਛਲੇ ਕੁਝ ਦਿਨਾਂ ਤੋਂ ਲਿਵਰ ਖਰਾਬ ਹੋਣਾ ਜਾਂ ਹੋਰ ਤਰੀਕੇ ਦੀਆਂ ਕਿਆਸਰਾਈਆਂ ਲੈ ਕੇ ਸੋਸ਼ਲ ਮੀਡੀਆ ਦਾ ਬਾਜ਼ਾਰ ਗਰਮ ਸੀ, ਉਸੇ ਤਰੀਕੇ ਨਾਲ ਇਸ ਬਿਮਾਰੀ ਨੂੰ ਲੈ ਕੇ ਵੀ ਕਾਫੀ ਕੁਝ ਕਿਹਾ ਜਾ ਰਿਹਾ ਹੈ। ਤੁਹਾਨੂੰ ਸਾਇੰਟੀਫਿਕਲੀ ਡਾਕਟਰਾਂ ਦੇ ਮੁਤਾਬਿਕ ਦੱਸਦੇ ਹਾਂ ਕਿ ਇਹ ਕੀ ਬਿਮਾਰੀ ਹੈ, ਕਿਵੇਂ ਫੈਲਦੀ ਹੈ। ਡਾਕਟਰ ਸੰਦੀਪ ਚਤਵਾਲ ਨੇ, ਇੰਟਰਨਲ ਮੈਡੀਸਨ ਦੇ ਸਪੈਸ਼ਲਿਸਟ ਨੇ, ਚੰਡੀਗੜ੍ਹ ਬੇਸਡ ਨੇ। ਉਹਨਾਂ ਨੇ ਇੱਕ ਅੰਗਰੇਜ਼ੀ ਦੇ ਅਖਬਾਰ ਨਾਲ ਗੱਲਬਾਤ ਕੀਤੀ। ਉਸ ਦੇ ਵਿੱਚ ਉਹਨਾਂ ਨੇ ਦੱਸਿਆ, ਉਹਨਾਂ ਮੁਤਾਬਿਕ ਇਹ ਬਿਮਾਰੀ ਉਦੋਂ ਫੈਲਦੀ ਹੈ ਜਦੋਂ ਇਨਫੈਕਟਡ ਜਾਨਵਰ ਦਾ ਪਿਸ਼ਾਬ ਜਿਹੜਾ ਹੈ ਉਹ ਇਨਸਾਨ ਦੇ ਕੰਟੈਕਟ ਦੇ ਵਿੱਚ ਆਉਂਦਾ ਹੈ, ਤਾਂ ਇਹ ਬਿਮਾਰੀ ਫੈਲਦੀ ਹੈ। ਪਹਿਲਾਂ ਪਹਿਲਾਂ ਇਹ ਲੱਗਦਾ ਹੈ ਕਿ ਕੋਈ ਵਾਇਰਲ infection ਹੋ ਗਿਆ ਹੈ, ਪਰ ਜੇ ਇਸ ਦਾ ਇਲਾਜ ਸਹੀ ਤਰੀਕੇ ਦੇ ਨਾਲ ਨਾ ਕੀਤਾ ਜਾਵੇ ਤਾਂ ਇਹ ਇਨਸਾਨ ਦੀ ਕਿਡਨੀ ਨੂੰ ਤੇ ਲਿਵਰ ਨੂੰ ਇਹ ਇੰਪੈਕਟ ਕਰ ਸਕਦੀ ਹੈ, ਕਿਡਨੀ ਦਾ ਫੇਲੀਅਰ ਹੋ ਸਕਦਾ ਹੈ। ਜੇ ਟਾਈਮ ਤੇ ਪਤਾ ਲੱਗ ਜੇ ਕਿ ਇਹ ਕਿਹੜੀ ਬਿਮਾਰੀ ਹੈ, ਉਹਦਾ ਇਲਾਜ ਪੂਰੇ ਤਰੀਕੇ ਦੇ ਨਾਲ ਹੋ ਸਕਦਾ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ, ਇਨਸਾਨ ਪੂਰੇ ਤਰੀਕੇ ਨਾਲ ਠੀਕ ਹੋ ਜਾਂਦਾ ਹੈ। ਇਹ ਡਾਕਟਰ ਸੰਦੀਪ ਚਤਵਾਲ ਨੇ ਕਿਹਾ। ਫਿਰ ਡਾਕਟਰ ਜੀ ਰਣਜੀਤ ਕੁਮਾਰ ਨੇ, ਉਹ ਵੀ ਇੰਟਰਨਲ ਮੈਡੀਸਨ ਦੇ ਹੀ ਸਪੈਸ਼ਲਿਸਟ ਨੇ। ਉਹਨਾਂ ਨੇ ਵੀ ਇਹ ਕਿਹਾ ਕਿ ਜਿਹੜੀ ਲੈਪਟੋਸਪਾਇਰੋਸਿਸ ਹੈ ਉਹ ਇੱਕ ਜ਼ੂਨੋਟਿਕ infection ਹੈ।
ਜ਼ੂਨੋਟਿਕ ਮਤਲਬ ਇਹ infection ਉਹ ਹੈ ਜੋ ਕਿ ਜਾਨਵਰਾਂ ਤੋਂ ਇਨਸਾਨ ਨੂੰ ਫੈਲਦਾ ਹੈ, ਇਫੈਕਟ ਕਰਦਾ ਹੈ ਤੇ ਇਨਸਾਨ ਤੋਂ ਜਾਨਵਰਾਂ ਨੂੰ ਵੀ ਹੋ ਸਕਦਾ ਹੈ, ਫੈਲ ਸਕਦਾ ਹੈ। ਇਹ ਇਨਫੈਕਸ਼ੀਅਸ ਡਿਸੀਜ਼ ਹੈ, ਮਤਲਬ ਛੂਤ ਦੀ ਬਿਮਾਰੀ ਹੈ। ਇੱਕ ਦੂਸਰੇ ਨਾਲ ਟੱਚ ਦੇ ਹੋਣ ਨਾਲ, ਮਤਲਬ ਇੱਕ ਦੂਜੇ ਦੇ ਨਾਲ ਕੰਟੈਕਟ ਦੇ ਵਿੱਚ ਆਉਣ ਦੇ ਨਾਲ ਇਹ ਬਿਮਾਰੀ ਇੱਕ ਤੋਂ ਦੂਸਰੇ ਨੂੰ ਫੈਲ ਸਕਦੀ ਹੈ। ਇਸ ਤਰ੍ਹਾਂ ਦੀ ਇਹ ਬਿਮਾਰੀ ਹੈ। ਸਪਾਇਰੋਸ਼ੈਟ ਲੈਪਟੋਸੀਰਾ ਇਹ ਬੈਕਟੀਰੀਆ ਦਾ ਨਾਮ ਹੈ, ਸਾਇੰਟੀਫਿਕ ਨਾਮ ਹੈ, ਬੈਕਟੀਰੀਆ ਹੈ। ਇਹਦੇ ਜਿਹੜੇ ਕੀਟਾਣੂ ਨੇ, ਇਸ ਦੇ ਨਾਲ ਇਹ ਫੈਲਦੀ ਹੈ। ਇਹ ਬੈਕਟੀਰੀਆ ਜਿਹੜਾ ਹੈ, ਉਹ ਮੈਮਲਸ ਦੇ ਵਿੱਚ ਜ਼ਿਆਦਾਤਰ ਉਸ ਨੂੰ ਆਪਣਾ ਇੱਕ ਰੈਜ਼ਰਵਾਇਰ ਦੇ ਤੌਰ ਤੇ ਇਸਤੇਮਾਲ ਕਰਦਾ ਹੈ, ਇੱਕ ਭੰਡਾਰ ਦੇ ਤੌਰ ਤੇ ਇਸਤੇਮਾਲ ਕਰਦਾ ਹੈ। ਜਦੋਂ ਉਹ ਜਿਹੜੇ ਨੇ ਮੈਮਲਸ ਨੇ, ਉਹ ਇਹਨੂੰ ਐਨਵਾਇਰਮੈਂਟ ਦੇ ਵਿੱਚ ਜਾਂ ਵਾਤਾਵਰਨ ਦੇ ਵਿੱਚ ਛੱਡਦੇ ਨੇ, ਉੱਥੋਂ ਇਹ ਅੱਗੇ ਫੈਲਦਾ ਹੈ। ਖਾਸ ਕਰਕੇ ਇਹ ਜਿਹੜੇ ਰੋਡੈਂਟਸ ਨੇ, ਮਤਲਬ ਬਰਾਊਨ ਚੂਹੇ ਜਿਹੜੇ ਨੇ, ਚੂਹੇ ਆਪਣੇ ਆਮ ਤੌਰ ਤੇ ਜਿਹੜੇ ਘਰਾਂ ਦੇ ਵਿੱਚ ਜਾਂ ਕਿਤੇ ਪਾਏ ਜਾਂਦੇ ਨੇ, ਉਹਨਾਂ ਚੂਹਿਆਂ ਦੇ ਨਾਲ ਇਹ ਵਾਤਾਵਰਨ ਦੇ ਵਿੱਚ ਬਹੁਤ ਜ਼ਿਆਦਾ ਫੈਲਦਾ ਹੈ ਤੇ ਜਦੋਂ ਇਨਸਾਨ ਉਸ ਵਾਤਾਵਰਨ ਦੇ ਸੰਪਰਕ ਦੇ ਵਿੱਚ ਆਉਂਦਾ ਹੈ, ਉਦੋਂ ਇਹ ਇਨਸਾਨ ਨੂੰ ਬਿਮਾਰੀ ਜਿਹੜੀ ਹੈ ਟਰਾਂਸਫਰ ਹੋ ਜਾਂਦੀ ਹੈ, ਬੈਕਟੀਰੀਆ ਇਨਸਾਨ ਦੇ ਸਰੀਰ ਦੇ ਵਿੱਚ ਚਲਾ ਜਾਂਦਾ ਹੈ। ਇਹ ਬਿਮਾਰੀ ਜਿਹੜੀ ਹੈ, ਇਹਦਾ ਜਿਹੜੇ ਸਿੰਪਟਮਸ ਨੇ, ਕਿਵੇਂ ਲੱਗਦਾ? ਪਹਿਲਾਂ ਤਾਂ ਇਹ ਬੁਖਾਰ ਲੱਗਦਾ, ਇਨਸਾਨ ਨੂੰ ਬੁਖਾਰ ਹੁੰਦਾ, ਮਾਸਪੇਸ਼ੀਆਂ ਦੇ ਵਿੱਚ ਦਰਦ ਹੋਣਾ, ਸਿਰ ਦੁਖਣਾ, ਇਸ ਤਰ੍ਹਾਂ ਦੇ ਲੱਛਣ ਇਹਦੇ ਆਮ ਤੌਰ ਤੇ ਦੇਖੇ ਜਾ ਸਕਦੇ ਨੇ। ਇਹ ਲੱਛਣ ਜਿਹੜੇ ਨੇ, ਆਮ ਤੌਰ ਤੇ ਲੋਕ ਭੁਲੇਖਾ ਖਾ ਜਾਂਦੇ ਨੇ ਕਿ ਜਿਵੇਂ ਡੇਂਗੂ ਹੋਇਆ ਹੈ, ਡੇਂਗੂ ਦੇ ਲੱਛਣ ਵੀ ਸਮਝ ਜਾਂਦੇ ਨੇ ਕਈ ਲੋਕ, ਜਾਂ ਇਨਫਲੂਐਂਜ਼ਾ ਜਿਹੜਾ ਹੁੰਦਾ, ਫਲੂ ਹੁੰਦੀ ਹੈ, ਉਸ ਦੇ ਲੱਛਣ ਵੀ ਲੋਕ ਸਮਝਦੇ ਨੇ ਕਿ ਹੈਗੇ ਨੇ ਇਹ। ਇਹ ਭੁਲੇਖਾ ਖਾ ਜਾਂਦੇ ਨੇ ਕਿ ਜਾਂ ਤਾਂ ਡੇਂਗੂ ਹੋਇਆ ਹੈ ਜਾਂ ਫਲੂ ਹੋ ਗਈ ਹੈ ਤੇ ਇਸ ਤਰੀਕੇ ਨਾਲ ਲੋਕ ਭੁਲੇਖਾ ਖਾ ਜਾਂਦੇ ਨੇ ਤੇ ਇਸ ਬਿਮਾਰੀ ਨੂੰ ਸਮਝਦੇ ਨਹੀਂ ਕਿ ਅਸਲੀ ਬਿਮਾਰੀ ਕੁਝ ਹੋਰ ਹੈ। ਡਾਕਟਰ CS Randhawa ਨੇ, ਰਿਟਾਇਰਡ ਪ੍ਰੋਫੈਸਰ ਨੇ ਵੈਟਰਨਰੀ ਮੈਡੀਸਨ ਦੇ, ਗੁਰੂ ਅੰਗਦ ਦੇਵ Veterinary and Animal Sciences University ਹੈ ਆਪਣੀ ਲੁਧਿਆਣੇ ਦੇ ਵਿੱਚ, ਉੱਥੋਂ ਰਿਟਾਇਰਡ ਪ੍ਰੋਫੈਸਰ ਨੇ ਰੰਧਾਵਾ ਸਾਹਿਬ। ਇਹਨਾਂ ਨੇ ਵੀ ਅਖਬਾਰ ਨਾਲ ਗੱਲ ਕੀਤੀ ਤੇ ਉਹ ਇਹ ਕਹਿੰਦੇ ਨੇ ਕਿ ਇਹ ਜਿਹੜੀ ਬਿਮਾਰੀ ਹੈ, ਉਹ ਦੇਸ਼ ਦਾ ਇਹ ਹਿੱਸਾ ਜਿਹੜਾ ਹੈ, ਇਹ ਖਿੱਤਾ ਹੈ, ਪੰਜਾਬ ਦੀ ਆਪਾਂ ਜੇ ਗੱਲ ਕਰਦੇ ਹਾਂ ਜਾਂ ਨਾਰਥ ਇੰਡੀਆ ਦੀ ਗੱਲ ਕਰਦੇ ਹਾਂ, ਉੱਥੇ ਬੜੀ ਅਨਕਾਮਨ ਹੈ, ਮਤਲਬ ਅਸਧਾਰਨ ਹੈ, ਆਮ ਤੌਰ ਤੇ ਪਾਈ ਨਹੀਂ ਜਾਂਦੀ ਹੈ ਬਿਮਾਰੀ ਇਹਨਾਂ ਇਲਾਕਿਆਂ ਦੇ ਵਿੱਚ। ਇਹ ਜ਼ਿਆਦਾਤਰ ਸਾਊਥ ਇੰਡੀਆ ਦੇ ਵਿੱਚ ਪਾਈ ਜਾਂਦੀ ਹੈ, ਉੱਥੇ ਇਸ ਬਿਮਾਰੀ ਦੇ ਲੱਛਣ ਜਾਂ ਸਬੂਤ ਮਿਲਦੇ ਨੇ। ਨਾਰਥ ਇੰਡੀਆ ਦੇ ਵਿੱਚ ਬਹੁਤ ਹੀ ਅਸਾਧਾਰਨ ਹੈ ਇਸ ਬਿਮਾਰੀ ਦਾ ਫੈਲਣਾ। ਉਹਨਾਂ ਨੇ ਵੀ ਇਹੀ ਕਿਹਾ ਹੈ ਕਿ ਜਿਵੇਂ ਪਹਿਲਾਂ ਤੁਹਾਨੂੰ ਕਿਹਾ ਸੀ, ਜ਼ੂਨੋਟਿਕ ਬਿਮਾਰੀ ਹੈ, ਜਾਨਵਰਾਂ ਤੋਂ ਇਨਸਾਨਾਂ ਨੂੰ ਫੈਲਦੀ ਹੈ, ਇਨਸਾਨਾਂ ਤੋਂ ਜਾਨਵਰਾਂ ਨੂੰ ਵੀ ਹੋ ਸਕਦੀ ਹੈ। ਇਹਦੇ ਉਹਨਾਂ ਦੇ ਮੁਤਾਬਿਕ ਤਿੰਨ ਚਾਰ ਤਰ੍ਹਾਂ ਦੇ infection ਨੇ ਔਰ ਜੇ ਟਾਈਮ ਤੇ ਇਲਾਜ ਨਾ ਹੋਵੇ ਇਹਨਾਂ ਇਨਫੈਕਸ਼ਨ ਦਾ, ਤਾਂ ਇਹ ਕ੍ਰੋਨਿਕ ਰੀਨਲ ਫੇਲੀਅਰ ਜਾਂ ਸੈਪਟੀਸੀਮੀਆ, ਇਹ ਦੋਨੋਂ ਚੀਜ਼ਾਂ ਇਨਸਾਨ ਨੂੰ ਹੋ ਸਕਦੀਆਂ ਨੇ। ਕ੍ਰੋਨਿਕ ਰੀਨਲ ਫੇਲੀਅਰ ਜਿਹੜਾ ਹੈ, ਕਿਡਨੀਆਂ ਦਾ ਖਰਾਬ ਹੋ ਜਾਣਾ, ਉਹ ਇਸ ਦੇ ਗੰਭੀਰ ਨਤੀਜੇ ਨਿਕਲ ਸਕਦੇ ਨੇ ਤੇ ਜਿਸ ਨਾਲ ਕਾਫੀ ਇਨਸਾਨ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ। ਉਹਨਾਂ ਦੇ ਮੁਤਾਬਿਕ ਵੀ, ਰੰਧਾਵਾ ਸਾਹਿਬ ਦੇ ਮੁਤਾਬਿਕ ਵੀ, ਇਹ ਜਿਹੜੇ ਰੋਡੈਂਟ ਨੇ, ਚੂਹੇ ਨੇ, ਉਹਨਾਂ ਤੋਂ ਹੀ ਫੈਲਦੀ ਹੈ। ਔਰ ਸਾਊਥ ਇੰਡੀਆ ਦੇ ਵਿੱਚ ਜ਼ਿਆਦਾ ਬਿਮਾਰੀ ਹੋਣ ਦਾ ਕਾਰਨ ਇੱਕ ਇਹ ਵੀ ਹੈ ਕਿ ਉੱਥੇ ਬਹੁਤ ਜ਼ਿਆਦਾ ਵਾਟਰ ਬਾਡੀਜ਼ ਨੇ, ਪਾਣੀ ਦੇ ਜਿਹੜੇ ਸਰੋਤ ਨੇ, ਜਿਵੇਂ ਝੀਲਾਂ ਦੀ ਗਿਣਤੀ ਉਹ ਕਾਫੀ ਜ਼ਿਆਦਾ ਹੈ ਤੇ ਉਸ ਕਰਕੇ ਉੱਥੇ ਚੂਹੇ ਵੀ ਹੁੰਦੇ ਨੇ ਤੇ ਉੱਥੇ ਇਹ ਬਿਮਾਰੀ ਦਾ ਫੈਲਣ ਦਾ ਖਤਰਾ ਵੀ ਜ਼ਿਆਦਾ ਹੁੰਦਾ। ਪੰਜਾਬ ਦੇ ਵਿੱਚ ਤਾਂ ਉਹਨਾਂ ਦੇ ਮੁਤਾਬਿਕ ਜਾਨਵਰਾਂ ਦੇ ਵਿੱਚ ਇਹ ਬਿਮਾਰੀ ਦੇਖੀ ਹੀ ਨਹੀਂ ਜਾਂਦੀ, ਇਹ ਪਾਈ ਹੀ ਨਹੀਂ ਜਾਂਦੀ ਕਿ ਪੰਜਾਬ ਦੇ ਜਾਨਵਰਾਂ ਨੂੰ ਕਦੇ ਇਹ ਫੈਲੀ ਹੋਵੇ। ਇਸੇ ਕਰਕੇ ਉਹ ਕਹਿੰਦੇ ਜਿਹੜੇ ਸੂਬੇ ਦੇ ਵਿੱਚ ਵੈਕਸੀਨੇਸ਼ਨ ਹੁੰਦੀ ਆ ਪਾਲਤੂ ਕੁੱਤਿਆਂ ਦੀ, ਉਹਦੇ ਵਿੱਚ ਵੀ ਅਸੀਂ ਰਿਕਮੈਂਡ ਨਹੀਂ ਕਰਦੇ ਹੈਗੇ ਕਿ ਇਹਦਾ ਬਿਮਾਰੀ ਦਾ ਟੀਕਾ ਲਾਓ, ਕਿਉਂਕਿ ਇਹ ਬਿਮਾਰੀ ਪੰਜਾਬ ਦੇ ਵਿੱਚ ਫੈਲਦੀ ਹੀ ਨਹੀਂ ਹੈ। ਅਸੀਂ ਬਹੁਤ ਜ਼ਿਆਦਾ ਇਹਨੂੰ ਕਦੇ ਦੇਖਿਆ ਹੀ ਨਹੀਂਗਾ ਕਿ ਪੰਜਾਬ ਦੇ ਜਾਨਵਰਾਂ 'ਚ ਬਿਮਾਰੀ ਫੈਲੀ ਹੋਵੇ। ਬਹੁਤ ਹੀ ਅਸਧਾਰਨ ਹੈ ਪੰਜਾਬ ਦੇ ਵਿੱਚ ਇਸ ਬਿਮਾਰੀ ਦਾ ਆਉਣਾ। ਹੁਣ CM ਸਾਹਿਬ ਦੇ ਨੇੜਲੇ ਕੁਝ ਲੋਕ ਨੇ, ਉਹਨਾਂ ਦੇ ਮੁਤਾਬਿਕ ਵੀ ਚੀਫ ਮਿਨਿਸਟਰ ਸਾਹਿਬ ਨੇ ਉਹਨਾਂ ਕੋਲ ਦੋ ਪਾਲਤੂ ਕੁੱਤੇ ਰੱਖੇ ਹੋਏ ਨੇ। ਹੋ ਸਕਦਾ ਹੈ ਉਹਨਾਂ ਦੋਨਾਂ ਦੇ ਵਿੱਚੋਂ ਵੀ ਕਿਸੇ ਕੁੱਤੇ ਨੂੰ ਇਹਨੇ infection ਹੋਇਆ ਹੋਵੇ, ਜਿਸ ਤੋਂ ਉਹ ਚੀਫ ਮਿਨਿਸਟਰ ਸਾਹਿਬ ਨੂੰ ਫੈਲ ਗਿਆ ਹੋਵੇ ਤੇ ਉਹ ਬਿਮਾਰ ਹੋ ਗਏ ਨੇ। ਇਸ ਤਰ੍ਹਾਂ ਦਾ ਉਹਨਾਂ ਦੇ ਨੇੜਲੇ ਸੂਤਰਾਂ ਨੇ ਜਾਣਕਾਰੀ ਦਿੱਤੀ ਹੈ। ਚਲੋ, ਕਾਰਨ ਕੋਈ ਵੀ ਹੋਵੇ, ਪਾਲਤੂ ਕੁੱਤੇ ਤੋਂ ਫੈਲੀ ਹੋਵੇ ਜਾਂ ਚੂਹੇ ਤੋਂ ਫੈਲੀ ਹੋਵੇ, ਗੱਲ ਉਹ ਨਹੀਂ। ਗੱਲ ਇਹ ਹੈ ਕਿ ਬਿਮਾਰੀ ਲੱਭ ਗਈ ਹੈ, ਪਕੜ ਵਿੱਚ ਆ ਗਈ ਹੈ, ਇਲਾਜ ਸ਼ੁਰੂ ਹੋ ਗਿਆ ਹੈ ਤੇ ਜਲਦ ਹੀ ਇਸ ਬਿਮਾਰੀ ਦੇ ਉੱਤੇ ਕਾਬੂ ਪਾ ਲਿਆ ਜਾਏਗਾ ਤੇ ਚੀਫ ਮਿਨਿਸਟਰ ਸਾਹਿਬ ਠੀਕ ਹੋ ਜਾਣਗੇ ਤੇ ਆਪਣੇ ਘਰ ਵਾਪਸ ਆ ਜਾਣਗੇ ਜਲਦੀ ਤੇ ਆਪਣਾ ਕੰਮਕਾਜ ਸੰਭਾਲ ਲੈਣਗੇ। ਪਰ ਜੋ ਸਾਡਾ ਸੋਸ਼ਲ ਮੀਡੀਆ ਹੈ, ਸਾਡੇ ਪੱਤਰਕਾਰ ਨੇ, ਉਹ ਪਿਛਲੇ 2 ਦਿਨਾਂ ਦੇ ਵਿੱਚੋਂ ਨਾਨ ਸਟਾਪ, 2 ਦਿਨਾਂ ਨਹੀਂ, ਕੱਲ੍ਹ ਤੋਂ ਹੀ ਜ਼ਿਆਦਾਤਰ ਇਹ ਫੈਲਣਾ ਸ਼ੁਰੂ ਹੋਇਆ ਹੈ ਖਬਰ ਦਾ। ਇਹ ਸਾਰੇ ਹੀ ਸੋਸ਼ਲ ਮੀਡੀਆ ਦੇ ਉੱਤੇ ਜਿੰਨੇ ਵੀ ਚੈਨਲ ਨੇ, ਉਹਨਾਂ ਤੇ ਬੜੀ ਜ਼ੋਰਦਾਰੀ ਨਾਲ ਚਲਾਈ ਜਾ ਰਹੀ ਹੈ ਕਿ ਸੰਧਵਾਂ ਸਾਹਿਬ ਨੂੰ ਜਿਹੜਾ ਚੀਫ ਮਿਨਿਸਟਰ ਬਣਾਉਣ ਦਾ ਫੈਸਲਾ ਲੈ ਲਿਆ ਗਿਆ ਹੈ, ਹਸਪਤਾਲ ਤੋਂ ਛੁੱਟੀ ਦਾ ਵੀ ਇੰਤਜ਼ਾਰ ਨਹੀਂ ਕੀਤਾ ਜਾਏਗਾ ਤੇ ਸੰਧਵਾਂ ਸਾਹਿਬ ਨੂੰ ਜਿਹੜਾ ਚੀਫ ਮਿਨਿਸਟਰ ਬਣਾ ਦਿੱਤਾ ਜਾਏਗਾ। ਉਹਨਾਂ ਦੇ ਘਰੇ ਸਿਕਿਉਰਿਟੀ ਬਹੁਤ ਵਧਾ ਦਿੱਤੀ ਗਈ ਹੈ। ਪਰ ਇਸ ਤਰ੍ਹਾਂ ਦਾ ਕੋਈ ਵੀ ਬਿਆਨ ਜਾਂ ਅਧਿਕਾਰਿਕ ਇਸ ਤਰ੍ਹਾਂ ਦੀ ਪੁਸ਼ਟੀ ਕਿਸੇ ਨੇ ਵੀ ਨਹੀਂ ਕੀਤੀ ਹੈ, ਨਾ ਹੀ ਕੋਈ ਇਸ ਤਰ੍ਹਾਂ ਦੀ ਖਬਰ ਆਈ ਹੈ ਕਿ ਚੀਫ ਮਿਨਿਸਟਰ ਸਾਹਿਬ ਨੂੰ ਬਦਲਿਆ ਜਾਣਾ ਹੈ। ਪਿਛਲੇ 10-12 ਦਿਨਾਂ ਤੋਂ ਮੀਡੀਆ ਇਸ ਚੀਜ਼ ਦੇ ਸਵਾਦ ਲੈ ਰਿਹਾ ਹੈ, ਚਟਕਾਰੇ ਲੈ ਰਿਹਾ ਹੈ ਕਿ ਹਾਂਜੀ, ਉਹਨਾਂ ਨੂੰ ਬਦਲਿਆ ਜਾਏਗਾ। ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ। ਜਦੋਂ ਤੁਹਾਨੂੰ ਯਾਦ ਹੋਣਾ ਹੈ, 2022 ਦੇ ਵਿੱਚ ਇਲੈਕਸ਼ਨ ਸੀ, ਉਦੋਂ ਵੀ ਪਹਿਲਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਭਗਵੰਤ ਮਾਨ ਨੂੰ ਬਣਾਉਣਾ ਹੀ ਨਹੀਂ ਚਾਹੁੰਦੇ ਆਮ ਆਦਮੀ ਦੀ ਲੀਡਰਸ਼ਿਪ, ਜੋ ਕੇਜਰੀਵਾਲ ਹੈ। ਫਿਰ ਕਹਿੰਦੇ ਸੀ ਜੀ ਕਿ ਉਹ ਆਪ ਬਣਨਗੇ, ਫਿਰ ਕਹਿੰਦੇ ਸੀ ਉਹਨਾਂ ਦੀ ਪਤਨੀ ਇਲੈਕਸ਼ਨ ਲੜੇਗੀ, ਉਹ ਚੀਫ ਮਿਨਿਸਟਰ ਬਣੇਗੀ ਪੰਜਾਬ ਦੀ। ਅਜਿਹਾ ਕੁਝ ਵੀ ਨਹੀਂ ਹੋਇਆ, ਚੀਫ ਮਿਨਿਸਟਰ ਭਗਵੰਤ ਮਾਨ ਹੀ ਬਣੇ। ਹੁਣ ਵੀ ਇਸ ਤਰ੍ਹਾਂ ਹੀ ਪਹਿਲਾਂ ਦੋ ਡਿਪਟੀ ਚੀਫ ਮਿਨਿਸਟਰ ਬਣਾਉਣ ਦੀਆਂ ਗੱਲਾਂ ਹੋ ਰਹੀਆਂ ਸੀ, ਹੁਣ ਸੰਧਵਾਂ ਸਾਹਿਬ ਦਾ ਨਾਮ ਚੱਲ ਰਿਹਾ ਹੈ, ਪਰ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋ ਰਿਹਾ। ਕਈ ਸਾਡੇ ਪੱਤਰਕਾਰ ਭਰਾ ਇਹਨਾਂ ਚੀਜ਼ਾਂ ਦੇ ਉੱਪਰ ਵੀ ਬੜਾ ਜ਼ੋਰ ਦੇ ਰਹੇ ਨੇ, ਦੇਖੋ ਜੀ, ਉਹਨਾਂ ਨੂੰ ਦਿੱਲੀ ਦੀ ਲੀਡਰਸ਼ਿਪ ਚੋਂ ਕੋਈ ਮਿਲਣ ਨਹੀਂ ਆਇਆ, ਕੋਈ ਪਤਾ ਲੈਣ ਨਹੀਂ ਆਇਆ ਜੀ ਬਿਮਾਰ ਬੰਦੇ ਦਾ, ਇਸ ਲਈ ਉਹ ਨਾਰਾਜ਼ ਚੱਲ ਰਹੇ।
ਕਈ ਇੱਥੋਂ ਤੱਕ ਵੀ ਚਲੇ ਗਏ ਕਿ ਦੇਖੋ ਜੀ, ਕੋਈ ਲੋਕ ਵੀ ਪਤਾ ਲੈਣ ਨਹੀਂ ਜਾ ਰਹੇ, ਹਸਪਤਾਲ ਦੇ ਬਾਹਰ ਕੋਈ ਭੀੜ ਹੀ ਨਹੀਂ ਇਕੱਠੀ ਹੋਈ ਹੈਗੀ, ਇਹਦਾ ਮਤਲਬ ਭਗਵੰਤ ਮਾਨ ਪਪੂਲਰ ਨਹੀਂ ਹੈਗੇ ਤੇ ਲੋਕ ਉਹਨਾਂ ਨੂੰ ਸ਼ਾਇਦ ਪਸੰਦ ਨਹੀਂ ਕਰਦੇ, ਇਸ ਕਰਕੇ ਇਹ ਜੋ ਹੈ ਹਸਪਤਾਲ ਦੇ ਬਾਹਰ ਭੀੜ ਨਹੀਂ ਇਕੱਠੀ ਹੋਈ ਹੈ। ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕਿਤੇ ਵੀ ਕੋਈ ਰਿਵਾਜ ਹੈ ਨਹੀਂ ਕਿ ਬਾਹਰ ਹਸਪਤਾਲ ਦੇ ਲੋਕਾਂ ਦੀ ਵੱਡੀ ਭੀੜ ਇਕੱਠੀ ਹੋ ਜਾਵੇ ਜਦੋਂ ਕੋਈ ਦਾਖਲ ਹੁੰਦਾ ਹੈ ਆਪਣੇ ਇਲਾਜ ਕਰਾਉਣ ਲਈ, ਜਦ ਤੱਕ ਰੱਬ ਨਾ ਕਰੇ ਕੋਈ ਬਹੁਤ ਹੀ ਸੀਰੀਅਸ ਸਿਚੁਏਸ਼ਨ ਹੋਵੇ। ਲੇਕਿਨ ਪਰ ਪਤਾ ਨਹੀਂ ਕਿਉਂ ਇਹ ਪੱਤਰਕਾਰ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਬਾਰ-ਬਾਰ ਲੈ ਕੇ ਆ ਰਹੇ ਨੇ ਬਾਹਰ। ਕਿਉਂ ਇੱਥੋਂ ਤੱਕ ਵੀ ਕਿਆਸਅਰਾਈਆਂ ਲਾਈਆਂ ਗਈਆਂ ਕਿ ਚੀਫ ਮਿਨਿਸਟਰ ਦੇ ਘਰੋਂ ਵੀ ਕੋਈ ਜਿਹੜਾ ਬੰਦਾ ਹੈ ਪਤਾ ਲੈਣ ਨਹੀਂ ਗਿਆ, ਉਹਨਾਂ ਦੀ ਵਾਈਫ ਨਹੀਂ ਗਈ, ਉਹਨਾਂ ਦੀ ਭੈਣ ਨਹੀਂ ਗਈ ਜਾਂ ਉਹਨਾਂ ਦੇ ਮਾਂ ਨਹੀਂ ਗਏ ਜਾਂ ਹੋਰ ਰਿਸ਼ਤੇਦਾਰ ਕਿਉਂ ਨਹੀਂ ਪਤਾ ਲੈਣ ਜਾ ਰਹੇ। ਇਸ ਤਰ੍ਹਾਂ ਦੀਆਂ ਵੀ ਬੜੀਆਂ ਕਿਆਸਅਰਾਈਆਂ ਲਗਾਈਆਂ ਗਈਆਂ, ਪ੍ਰਸ਼ਨ ਜਿਹੜੇ ਨੇ ਉਠਾਏ ਗਏ। ਇਹ ਵੀ ਬਾਰ-ਬਾਰ ਕਿਹਾ ਗਿਆ ਕਿ ਦੇਖੋ ਜੀ, ਕੋਈ ਆਮ ਆਦਮੀ ਪਾਰਟੀ ਦਾ ਵੱਲੋਂ ਕੋਈ ਸਪੋਕਸਪਰਸਨ ਜਿਹੜਾ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਨਹੀਂ ਦੇ ਰਿਹਾ, ਬੁਲੇਟਿਨ ਨਹੀਂ ਆ ਰਹੇ, ਮੈਡੀਕਲ ਬੁਲੇਟਿਨ ਜਿਹੜੇ ਹਸਪਤਾਲ ਤੋਂ ਆ ਰਹੇ ਨੇ, ਪਤਾ ਨਹੀਂ ਕੀ ਹੋ ਰਿਹਾ, ਕੀ ਅੰਦਰ ਖਾਤੇ ਕੀ ਚੱਲ ਰਿਹਾ। ਜਦ ਕਿ ਜਦੋਂ ਦੇ ਉਹ ਹਸਪਤਾਲ ਦਾਖਲ ਹੋਏ ਨੇ, ਹਸਪਤਾਲ ਵੱਲੋਂ ਬੁਲੇਟਿਨ ਰੈਗੂਲਰਲੀ ਆਇਆ ਹੈ। ਪਹਿਲਾਂ ਜਿਹੜਾ ਆਰਟਰੀ ਸੀ, ਪਲਮਨਰੀ ਆਰਟਰੀ ਦਾ ਸੋਜਿਸ਼ ਹੋਣ ਦਾ ਉਹ ਦੱਸਿਆ ਗਿਆ, ਬੀਪੀ ਦੇ ਫਲਕਚੁਏਟ ਹੋਣ ਦਾ ਰੀਜ਼ਨ ਦੱਸਿਆ ਗਿਆ। ਉਦੋਂ ਇਹ ਵੀ ਕਿਹਾ ਗਿਆ ਕਿ ਉਹਨਾਂ ਦੇ ਟੈਸਟ, ਬਲੱਡ ਟੈਸਟ ਬਹੁਤ ਜ਼ਿਆਦਾ ਕੀਤੇ ਗਏ ਨੇ ਤੇ ਉਹਨਾਂ ਦੇ ਰਿਪੋਰਟ ਆਉਣ ਦੀ ਉਡੀਕ ਕਰ ਰਹੇ ਹਾਂ, ਜਦੋਂ ਰਿਪੋਰਟ ਆਏਗੀ ਉਦੋਂ ਅਪਡੇਟ ਕਰਾਂਗੇ। ਜਦੋਂ ਰਿਪੋਰਟ ਆਈ, ਇਹ ਬਿਮਾਰੀ ਜਿਹੜੀ ਹੈ ਉਹ ਕਨਫਰਮ ਹੋਈ, ਨਾਲ ਦੀ ਨਾਲ ਹਸਪੀਟਲ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਬਲੱਡ ਟੈਸਟ ਆ ਗਏ ਨੇ ਜੀ, ਰਿਪੋਰਟ ਦੇ ਵਿੱਚ ਆਹ ਬਿਮਾਰੀ ਨਿਕਲੀ ਹੈ ਤੇ ਇਸ ਦਾ ਅਸੀਂ ਇਲਾਜ ਸ਼ੁਰੂ ਕਰ ਦਿੱਤਾ ਹੈ। ਫਿਰ ਗੁਪਤਨੈਸ ਜਾਂ ਸੀਕ੍ਰੇਟ ਕੌਣ ਰੱਖ ਰਿਹਾ ਹੈ, ਕਿੱਥੇ ਰੱਖਿਆ ਜਾ ਰਿਹਾ? ਹਸਪਤਾਲ ਤਾਂ ਜਾਣਕਾਰੀ ਦੇ ਰਿਹਾ ਹੈ, ਉਹੀ ਜਾਣਕਾਰੀ ਮੀਡੀਆ ਦੇ ਵਿੱਚ, ਅਖਬਾਰਾਂ ਦੇ ਵਿੱਚ ਛਪ ਵੀ ਰਹੀ ਹੈ, ਪਰ ਸੋਸ਼ਲ ਮੀਡੀਆ ਉਸ ਨੂੰ ਕੁਝ ਹੋਰ ਹੀ ਰੂਪ ਦੇ ਕੇ, ਕੁਝ ਹੋਰ ਹੀ ਢੰਗ ਦੇ ਕੇ ਪੇਸ਼ ਕਰ ਰਿਹਾ ਹੈ। ਤੇ ਸਾਡੇ ਜਿਹੜੇ ਨੇਤਾ ਲੋਕ ਨੇ, ਖਹਿਰਾ ਸਾਹਿਬ ਹੋਣ ਜਾਂ ਮਜੀਠੀਆ ਸਾਹਿਬ ਹੋਣ, ਇਹ ਵੀ ਆਪਣੀ ਸਸਤੀ ਸ਼ੋਹਰਤ ਨੂੰ ਵਧਾਉਣ ਵਾਸਤੇ ਜਾਂ ਸਵਾਦ ਲੈਣ ਵਾਸਤੇ ਜਾਂ ਆਪਣੇ ਵਿਰੋਧੀਆਂ ਨੂੰ ਠਿੱਬੀ ਲਾਉਣ ਦਾ ਕੋਈ ਮੌਕਾ ਨਾ ਜਾਣ ਦੇਣ ਦੀ ਇਹਨਾਂ ਦੀ ਜਿਹੜੀ ਆਦਤ ਹੈ, ਉਸ ਤੇ ਚੱਲਦਿਆਂ ਇਹ ਵੀ ਆਪਣੇ ਆਪਣੇ ਬਿਆਨ ਦੇਈ ਜਾ ਰਹੇ ਨੇ। ਲੇਕਿਨ ਇਹ ਨਹੀਂ ਸੋਚ ਰਹੇ ਕਿ ਕਿਸੇ ਬਿਮਾਰ ਇਨਸਾਨ ਦੇ ਨਾਲ ਇਹ ਹਰਕਤਾਂ ਕਰਨੀਆਂ, ਇਹਨੂੰ ਸ਼ਾਇਦ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਪਸੰਦ ਨਹੀਂ ਕਰਨਗੇ, ਜਾਂ ਉਹਨਾਂ ਨੂੰ ਸ਼ਾਇਦ ਇਹ ਰਿਅਲਾਈਜ਼ ਹੋ ਗਿਆ ਕਿ ਉਹ ਗਲਤ ਸੀਗੇ, ਉਹ ਗਲਤ ਜਾਣਕਾਰੀਆਂ ਦੇ ਰਹੇ ਸੀਗੇ ਤੇ ਸ਼ਾਇਦ ਉਹ ਹੁਣ ਚੁੱਪ ਕਰ ਗਏ ਨੇ, ਪਤਾ ਨਹੀਂ। ਦੇਖੋ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਨਵਾਂ ਕੀ ਸ਼ਗੂਫਾ ਉਹਨਾਂ ਵੱਲੋਂ ਛੱਡਿਆ ਜਾਏਗਾ। ਲੇਕਿਨ ਬਿਮਾਰੀ ਤੁਹਾਨੂੰ ਸਾਂਝੀ ਕਰ ਲਈ ਹੈ ਕਿ ਇਹ ਬਿਮਾਰੀ ਸੀ, ਇਹਦਾ ਇਲਾਜ ਚੱਲ ਪਿਆ ਹੈ ਤੇ ਅਸੀਂ ਉਮੀਦ ਕਰਦੇ ਹਾਂ, ਕਾਮਨਾ ਕਰਦੇ ਹਾਂ ਕਿ ਚੀਫ ਮਿਨਿਸਟਰ ਸਾਹਿਬ ਜਲਦੀ ਹੀ ਠੀਕ ਹੋ ਕੇ ਹਸਪਤਾਲ ਤੋਂ ਛੁੱਟੀ ਉਹਨਾਂ ਨੂੰ ਮਿਲ ਜੇਗੀ ਤੇ ਉਹ ਆਪਣਾ ਕੰਮਕਾਰ ਛੇਤੀ ਹੀ ਸੰਭਾਲ ਲੈਣਗੇ। ਧੰਨਵਾਦ।